ਸਤਿ ਸ਼੍ਰੀ ਅਕਾਲ। ਤੇ ਗਾਇਸ, ਕਿਵੇਂ ਤੁਸੀਂ ਸਾਰੇ? ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਸਕੂਲੋਂ ਆਪਾਂ ਆ ਚੁੱਕੇ ਹਾਂ ਤੇ ਜਦੋਂ ਮੈਂ ਘਰੇ ਆਇਆ ਤੇ ਘਰੇ ਆਣ ਕੇ ਵੇਖਿਆ ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ ਵਾ। ਤੇ ਫਿਰ ਮੈਂ ਮੰਮਾ ਤੋਂ ਪੁੱਛਿਆ ਵੀ ਮੰਮਾ, ਕੀ ਹੋਇਆ ਇੰਨਾ ਖਲਾਰਾ ਪਿਆ? ਤੇ ਮੰਮਾ ਕਹਿੰਦੇ ਵੀ ਅੱਜ ਆਪਣੇ ਏਸੀ ਤੇ ਸਰਵਿਸ ਕਰਨ ਵਾਲੇ ਆਏ ਸੀਗੇ ਤੇ ਉਹਨਾਂ ਨੇ ਬੈੱਡ ਤੇ ਬਾਲਟੀ ਰੱਖੀ ਤੇ ਉਹ ਸਾਰੀ ਬਾਲਟੀ ਮੂਧੀ ਹੋ ਗਈ, ਪਾਣੀ ਸਾਰਾ ਬੈੱਡ 'ਚ ਵੜ ਗਿਆ, ਸਾਰੇ ਕੱਪੜੇ ਕੁੱਪੜੇ ਭਿੱਜ ਗਏ। ਤੁਹਾਨੂੰ ਵਿਖਾਉਣਾ, ਖਲਾਰਾ ਬੜਾ ਪਿਆ ਪਿਆ ਕਮਰੇ 'ਚ। ਆਹ ਸਾਰਾ ਖਲਾਰਾ ਪਿਆ ਹੋਇਆ, ਅੱਧੇ ਕੱਪੜੇ ਬਾਹਰ ਆ, ਆਹ ਸਾਰੇ ਬੈੱਡ 'ਚ, ਤੇ ਆਪਣੀ ਆਹ ਟੇਚੀ ਵੀ ਸਾਰੀ ਪਾਣੀ ਨਾਲ ਭਿੱਜ ਗਈ। ਆਹ ਵੀ ਸਾਰੇ ਕੱਪੜੇ ਗਿੱਲੇ ਗੁੱਲੇ ਹੋ ਗਏ ਆ, ਸਾਰਾ ਕੁਝ ਹੀ ਭਿੱਜ ਗਿਆ। ਆਪਣਾ ਆ ਗਿਆ ਇੱਕ ਪਾਰਸਲ ਤੇ ਇਹ ਵੀ ਆਪਾਂ ਵਲੌਗ 'ਚ ਕਰਾਂਗੇ ਅਨਬਾਕਸ। ਤੇ ਇਹ ਤੁਸੀਂ ਸਾਨੂੰ ਕਮੈਂਟ 'ਚ ਦੱਸੋ ਵੀ ਇਹ ਚੀਜ਼ ਹੈ ਕੀ ਆ, ਤੇ ਬਾਅਦ 'ਚੋਂ ਆਪਾਂ ਤੁਹਾਨੂੰ ਵਿਖਾਵਾਂਗੇ ਵੀ, ਪਰ ਓਨਾ ਟਾਈਮ ਤੁਸੀਂ ਸਾਨੂੰ ਦੱਸੋ ਕਮੈਂਟ 'ਚ ਵੀ ਇਹ ਹੈ ਕੀ ਚੀਜ਼ ਹੋ ਸਕਦੀ ਆ। ਤੇ ਇਹਨੂੰ ਵੀ ਆਪਾਂ ਅਨਬਾਕਸ ਕਰਾਂਗੇ। ਤੇ ਹੁਣ ਮੈਂ ਸਕੂਲੋਂ ਆਇਆ ਹੁਣ ਤੇ ਮੈਂ ਕੁਝ ਖਾ ਪੀ ਲਵਾਂ ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਤੇ ਗਾਇਜ਼, ਰੋਟੀ ਪਾਣੀ ਆਪਾਂ ਖਾ ਲਿਆ ਤੇ ਹੁਣ ਮੰਮਾ ਇੱਧਰ ਵਿਛਾਈ ਜਾਂਦੇ ਆ ਗੱਦੇ। ਕੱਪੜੇ ਕੁੱਪੜੇ ਆਪਾਂ ਸਾਰੇ ਬਾਹਰ ਕੱਢਤੇ ਸੀਗੇ। ਸਿਫਤ, ਬਾਏ ਕਰ ਦੇ ਸਾਰਿਆਂ ਨੂੰ, ਬਾਏ ਕਰ ਦੇ, ਬਾਏ। ਚੱਲ ਮੈਨੂੰ ਹੈਲੋ ਵੀ ਕਰ ਦੇ, ਹੈਲੋ ਕਰ ਦੇ, ਹੈਲੋ। ਚਾਦਰ ਕਿਹੜੀ ਵਿਛਾਉਣੀ ਆ? ਇਹ ਘਰੇ ਬਣਾਈ ਸੀ ਨਾ?
ਹਾਂ, ਘਰੇ ਝਾਲਰ ਲਾ ਕੇ। ਏਦਾਂ ਨਾ ਫਿਰ ਇਕੱਠੀ ਨਹੀਂ ਹੁੰਦੀ ਚਾਦਰ।
ਅੱਛਾ, ਹੁਣ ਆਪਾਂ ਤੁਹਾਨੂੰ ਪੂਰਾ ਜਾਣੀ ਕਿ ਬੈੱਡ ਬੁੱਡ ਸਾਫ਼ ਸੂਫ ਕਰਕੇ ਮਿਲਦੇ ਰੈਡੀ ਰੂਡੀ ਕਰਕੇ। ਗਾਇਸ, ਹੁਣ ਆਪਾਂ ਖੋਲ੍ਹਣ ਲੱਗੇ ਆਂ ਪਾਰਸਲ ਤੇ ਮੇਰੇ ਤੋਂ ਤਾਂ ਇੰਤਜ਼ਾਰ ਨਹੀਂ ਹੋਣ ਡਿਆ। ਤੇ ਮੈਂ ਮੰਮਾ ਨੂੰ ਕਿਹਾ ਵੀ ਆ ਜਾਓ, ਆਪਾਂ ਦਵਾ ਦਵ ਖੋਲੀਏ। ਤੇ ਹੁਣ ਆਪਾਂ ਇਹਨੂੰ ਖੋਲ੍ਹਦੇ ਹਾਂ। ਅੱਜ ਦਾ ਖਲਾਰਾ ਪੂਰਾ ਪੂਰਾ। ਤੇ ਗਾਇਸ, ਇਹ ਆਪਾਂ ਹੁਣ ਤੁਹਾਨੂੰ ਦੱਸ ਦਿੰਦੇ ਵੀ ਇਹ ਕੀ ਆ, ਸ਼ਾਇਦ ਤੁਹਾਨੂੰ ਪਤਾ। ਤੇ ਗਾਇਸ, ਤੁਹਾਨੂੰ ਜਿਵੇਂ ਪਤਾ ਤਾਂ ਲੱਗ ਹੀ ਗਿਆ ਹੋਣਾ ਵੀ ਇਹ ਹੈ ਕੀ ਆ, ਤੇ ਹੁਣ ਤੁਹਾਨੂੰ ਮੈਂ ਵੀ ਦੱਸ ਦਿੰਦਾ ਵਾਂ। ਇਹ ਆ ਫੋਨ ਰੱਖਣ ਵਾਲਾ ਜਿੱਦਾਂ ਸਟੈਂਡ ਹੁੰਦਾ ਵਾ, ਤੇ ਸਾਨੂੰ ਬਹੁਤ ਦਿੱਕਤ ਆਉਂਦੀ ਸੀ, ਇਹਦੀ ਬਹੁਤ ਲੋੜ ਸੀਗੀ, ਕਿਉਂਕਿ ਸਾਡੇ ਦੋ ਚੈਨਲ ਹੋਰ ਆ, ਇੱਕ ਪੰਜਾਬੀ ਤੜਕਾ ਵਾ ਤੇ ਇੱਕ ਅਸੀਂ ਸ਼ਬਦ ਪਾਉਂਦੇ ਆ ਉੱਥੇ ਗੁਰਬਾਣੀ ਵਾਲੇ, ਤੇ ਉਹ ਵੀ ਚੈਨਲ ਹੈਗਾ ਸਾਡਾ, ਤੇ ਸਾਨੂੰ ਦਿੱਕਤ ਆਉਂਦੀ ਸੀ, ਇਸ ਕਰਕੇ ਅਸੀਂ ਮੰਗਵਾਇਆ। ਤੇ ਇਹ ਮੰਗਾਏ ਨੂੰ ਆਪਾਂ ਨੂੰ ਥੋੜ੍ਹੇ ਕੁ ਦਿਨ ਹੀ ਹੋਏ ਆ ਤੇ ਇਹ ਆ ਗਿਆ, ਛੇਤੀ ਆ ਗਿਆ। ਤੇ ਇਹਦੇ 'ਚ ਮੈਨੂੰ ਲੱਗਦਾ ਸ਼ਾਇਦ ਤੋਂ ਲਾਈਟ ਆ।
ਹਾਂ, ਇਹਦੇ ਚ ਲੈ ਆਹ ਲਾਈਟ ਹੈ ਤੇ ਆਹ ਜਿਹੜਾ ਯਾਨੀ ਲੱਗਣਾ ਉੱਤੇ ਹੁਣ ਬੰਦ ਰੱਖਣੀ ਤੇ ਐਂ ਵੀ ਹੋ ਜਾਂਦਾ, ਐਂ ਵੀ ਹੋ ਜਾਂਦਾ। ਲੈ ਪੁੱਤ, ਤੂੰ ਤੋੜ ਦੇਣਾ। ਤੇ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਸੀ ਤੇ ਇਸ ਕਰਕੇ ਮੈਂ ਮੰਗਾ ਲਿਆ ਮੰਮਾ ਤੋਂ ਪੁੱਛ ਕੇ। ਤੇ ਆਹ ਲਾਈਟ ਆ ਐਵੇਂ ਤੇ ਆਹ ਥੱਲੇ ਰੱਖਣ ਵਾਲੇ ਆਪਣੇ। ਆਹ ਵਿੱਚੋਂ ਆਪਣਾ ਸਮਾਨ ਨਿਕਲਿਆ। ਤੂੰ ਭਾਂਡੇ ਨਹੀਂ, ਤੂੰ ਦੂਰ ਹੀ ਰਹਿ। ਠੀਕ ਹੈ, ਜੇ ਲੜ ਲੜ ਕੇ ਆਈ ਜਾਂਦੀ ਅੱਗੇ ਵੀ ਮੈਂ ਵੀ ਵੇਖਣੀ, ਮੈਂ ਵੀ ਵੇਖਣੀ ਕੀ ਚੀਜ਼ ਆ। ਤੇ ਆਹ ਵਿੱਚੋਂ ਸਾਰਾ ਸਮਾਨ ਨਿਕਲਿਆ ਵਾ ਤੇ ਆਹ ਲਾਈਟ ਵੀ ਬਹੁਤ ਵਧੀਆ ਚੱਲਦੀ, ਤੁਹਾਨੂੰ ਮੈਂ ਚਲਾ ਕੇ ਵਿਖਾ ਦਿੰਦੀ। ਇਹ ਐ ਸਿੱਧਾ ਵਿੱਚ ਲਾਇਆ ਨਹੀਂ ਚੱਲਣੀ, ਜਿੱਥੇ ਆ ਬਟਨ ਲੱਗੇ ਹੋਏ ਆ ਚਾਰ, ਜੇ ਇੱਥੋਂ ਬਟਨ ਛੱਡੋਗੇ ਫਿਰ ਚੱਲੂਗੀ। ਆਹ ਹੁਣ ਜਿਵੇਂ ਚੱਲਦੀ ਆ ਤੇ ਇਹ ਤੇ ਆਪਾਂ ਰੰਗ ਬਦਲਣਾ ਵਾ। ਤੇ ਆਹ ਵਾਈਟ ਹੋ ਗਿਆ ਤੇ ਆਹ ਇੱਕ ਵਾਈਟ ਹੋ ਗਿਆ ਤੇ ਆਹ ਲਾਈਟ, ਤੇ ਤਿੰਨ ਕਲਰ ਆਉਂਦੇ ਆ। ਤੇ ਆਹ ਆਪਣਾ ਸਟੈਂਡ ਆ। ਇਹਦੇ ਪਹਿਲਾਂ ਤਾਂ ਮੈਂ ਇਹਨੂੰ ਐ ਖਿੱਚ ਕੇ ਖੋਲ੍ਹਣ ਡਿਆ ਹਾਂ, ਖਿੱਚ ਕੇ ਖੁੱਲ੍ਹਾ ਨਹੀਂ ਤੇ ਇੱਥੇ ਆਹ ਲੱਗਾ ਹੋਇਆ, ਇਹਨੂੰ ਆ ਘੁਮਾ ਕੇ ਖੋਲੀ ਦਾ। ਇਹ ਇੱਥੋਂ, ਹਾਂ, ਹੁਣ ਖੁੱਲ੍ਹੇਗਾ। ਤੇ ਇਹ ਜਿੱਥੇ ਕੁ ਆਪਾਂ ਸੈੱਟ ਕਰਨਾ ਹੈ, ਜੇ ਇੱਥੇ ਕਰਨਾ ਵਾ, ਇਹਨੂੰ ਇੱਥੇ ਰੱਖ ਕੇ ਹੁਣ ਇੱਥੇ ਖੜ ਗਿਆ ਵਾ, ਜੇ ਇੱਥੇ ਤੇ ਲਾਈਟ ਕੱਸੀ ਜਾਣੀ ਆ। ਵੇਖਦੇ ਆਪਾਂ ਕੱਸ ਕੇ ਜੇ ਕੱਸੀ ਜਾਂਦੀ ਤੇ ਹੁਣ ਤਾਂ ਮੈਨੂੰ ਲੱਗਦਾ ਮੈਨੂੰ ਆਉਂਦੀ ਨਹੀਂ ਕੱਸਣੀ। ਪਹਿਲਾਂ ਕਦੀ ਨਾ ਕੀਤਾ ਮੈਂ। ਇੱਥੇ ਕੱਸੀ, ਪਹਿਲਾਂ ਆਪਾਂ ਲਾਈਟ ਹੀ ਕੱਸ ਬਸ ਨਹੀਂ ਅਸੈਂਬਲ ਕਰਨੀ। ਤੇ ਗਾਇਜ਼, ਲਾਈਟ ਮੈਂ ਕਰਨੀ ਅਸੈਂਬਲ ਤੇ ਆਹ ਹੁਣ ਰਹਿ ਗਿਆ ਵੀ। ਤੂੰ ਨਾ ਮੂੰਹ 'ਚ ਹੀ ਪਾਇਆ ਕਰ ਜਿਹੜੀ ਚੀਜ਼ ਹੱਥ ਨਾਲ। ਆ ਵੀ ਹੁਣ ਆਪਾਂ ਵੇਖਦੇ ਲਾ ਕੇ ਇਹ ਕਿਵੇਂ ਲੱਗਣਾ।
ਦਾਬੇ ਮਾਰਦੀ ਹੈ ਦੇਸ਼ ਤੈਨੂੰ, ਹਨਾ?
ਦਬਕੇ ਮਾਰਦੀ ਆ, ਵੱਢਾਂ ਤੇ ਤੋਂ ਮੈਂ। ਮਾਰਦੀ ਤੇ ਐਵੇਂ ਇੱਥੇ ਚੱਲਦੀ।
ਤੇ ਗਾਇਜ਼, ਆਪਾਂ ਹੁਣ ਸਟੈਂਡ 'ਚ ਫੋਨ ਲਾ ਲਿਆ ਵਾ ਤੇ ਹੁਣ ਮੈਂ ਬਿਨਾਂ ਫੋਨ ਫੜੇ ਹੀ ਬਣਾ ਸਕਦਾ ਵਾਂ ਵੀਡੀਓ। ਆ ਜਾ, ਤੂੰ ਵੀ ਆ ਜਾ। ਰੌਲਾ ਕਾਹਤੋਂ ਪਾਈ ਜਾਂਦੀ ਆ? ਇਹ ਰੌਲਾ ਹੀ ਪਾਈ ਜਾਂਦੀ ਆ। ਤੁਹਾਨੂੰ ਆਪਾਂ ਇੱਕ ਖੁਸ਼ਖਬਰੀ ਵਾਲੀ ਗੱਲ ਦੱਸਦੇ ਆ। ਆਪਾਂ ਅੱਜ ਲੈ ਕੇ ਆਂਦਾ ਨਵਾਂ ਸੁਹਾਗਾ ਤੇ ਭਾਈ ਆ ਗਿਆ ਬੂਹੇ ਅੱਗੇ, ਤੁਹਾਨੂੰ ਮੈਂ ਵਿਖਾਉਣਾ ਵਾ। ਗਾਇਜ਼, ਆ ਗਿਆ ਆਪਣਾ ਸੁਹਾਗਾ। ਆ ਆਪਣਾ ਨਵਾਂ ਸੁਹਾਗਾ। ਸਤਿ ਸ਼੍ਰੀ ਅਕਾਲ।
ਵੀਡੀਓ ਬਣਾ ਰਿਹਾ ਹੈ?
ਹਾਂਜੀ।
ਬਣਾਓ, ਬਣਾਓ, ਜ਼ਰੂਰ ਬਣਾਓ। ਬਹੁਤ ਬਹੁਤ ਵਧਾਈਆਂ ਤੈਨੂੰ।
ਸਵਾ ਵਧਾਈਆਂ। ਸੁਹਾਗਾ ਗਾਇਜ਼ ਆਪਣਾ ਆ ਗਿਆ ਘਰੇ।
ਜਾ ਪੁੱਤ, ਮੈਂ ਕੋਲ। ਇਹ ਸਾਮਾਂ ਤਾਂ ਲੈਣਾ ਨਹੀਂ ਹੈਗਾ। ਦੇਖਣਾ ਪੈਣਾ। ਨਹੀਂ, ਬਸ ਐਂ ਲਾ ਦੇਣਾ ਆਪਾਂ।
ਤੇ ਗਾਇਜ਼, ਸੁਹਾਗਾ ਆਪਣਾ ਘਰੇ ਰੱਖ ਗਏ ਆ। ਤੇ ਅੱਜ ਪਾਪਾ ਵੈਸੇ ਹੀ ਗਏ ਸੀਗੇ ਸ਼ਹਿਰ ਧਰਮਕੋਟ, ਘਰੋਂ ਸਲਾਹ ਕਰਕੇ ਗਏ ਸੀ ਵੀ ਵੇਹਨੇ ਜਾ ਕੇ ਸੁਹਾਗਾ, ਤੇ ਉੱਥੇ ਜਾ ਕੇ ਪਸੰਦ ਆ ਗਿਆ ਤੇ ਫਿਰ ਪਾਪਾ ਨੇ ਲੈ ਲਿਆ। ਤੇ ਅੱਜ ਆਪਣੇ ਘਰੇ ਆਈਆਂ ਦੋ ਨਵੀਆਂ ਚੀਜ਼ਾਂ। ਇੱਕ ਤਾਂ ਜਿਹੜਾ ਯਾਨੀ ਕਿ ਫੋਨ ਰੱਖਣ ਵਾਲਾ ਸਟੈਂਡ, ਇੱਕ ਤਾਂ ਉਹ ਆਇਆ ਤੇ ਇੱਕ ਆਹ ਸੁਹਾਗਾ ਆ ਗਿਆ, ਦੋ ਚੀਜ਼ਾਂ ਆ ਗਈਆਂ। ਤੇ ਅੱਜ ਤੋਂ ਥੋੜੇ ਕੁ ਦਿਨ ਪਹਿਲਾਂ ਆਈਆਂ ਆਪਣੀਆਂ ਹੱਲਾਂ। ਸਿਫਤ, ਤੂੰ ਕਿੱਧਰ ਪੰਗੇ ਲਈ ਜਾਂਦਾ? ਕਿੱਧਰ ਪੰਗੇ ਲਈ ਜਾਂਦਾ? ਕਿੱਥੇ ਚੱਲਾਂ? ਸਿਫਤ, ਕਿੱਥੇ ਚੱਲੀ ਏਂ? ਕਿੱਥੇ ਚੱਲੀ ਏਂ? ਚੜ੍ਹ ਜਾਏਂਗੀ, ਡਿੱਗ ਨਾ ਜਾਈਂ। ਚੜ੍ਹ ਗਈ ਓਏ। ਚੜ੍ਹ ਲੈਣਾ, ਚੜ੍ਹ ਲੈਣਾ ਤੂੰ। ਫੜੀਓ ਫੜੀ, ਫੜੀਓ ਫੜੀ, ਗਈ ਓ, ਗਈ ਓ। ਫੜੀ, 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 ਫੜੀ। ਬਾਏ ਕਰ ਦੇ, ਬਾਏ। ਬਾਏ। ਹੁਣ ਮੈਨੂੰ ਹੈਲੋ ਵੀ ਕਰ ਦੇ, ਹੈਲੋ, ਹੈਲੋ, ਹਾਈ ਫਾਈ। ਤੇ ਗਾਇਜ਼, ਇੱਥੇ ਹੀ ਆਪਾਂ ਕਰਦੇ ਹਾਂ ਵਲੌਗ the ending. ਤੇ ਤੁਸੀਂ ਸਾਨੂੰ ਕਮੈਂਟਾਂ 'ਚ ਦੱਸਿਆ ਕਰੋ ਵੀ ਤੁਹਾਨੂੰ ਸਾਡੇ ਵਲੌਗ ਕਿਵੇਂ ਦੇ ਲੱਗਦੇ ਆ। ਤੇ ਜਲਦੀ ਤੋਂ ਜਲਦੀ ਆਪਾਂ ਅਗਲਾ ਵਲੌਗ ਵੀ ਪਾਵਾਂਗੇ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।